ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਪਿਛਲੇ ਚੌਂਤੀ ਸਾਲਾਂ ਤੋਂ, ਅੱਖਾਂ ਦਾਨ ਦੇ ਨਾਲ ਸਿਹਤ ਸਿੱਖਿਆ। ਤਾਂ ਪਿਛਲੇ ਸਾਲ ਆਪਾਂ ਮੁਹਿੰਮ ਸ਼ੁਰੂ ਕੀਤੀ, ਉਹਨਾਂ ਪੁਨਰ ਦ੍ਰਿਸ਼ਟੀ ਹੈ।
ਆਜੋ ਆਂਟੀ, ਤੁਸੀਂ
ਜਿਹੜੀ ਆਪਾਂ ਦ੍ਰਿਸ਼ਟੀ ਖੋ ਲਈ ਹੈ, ਉਹਨੂੰ ਦੁਬਾਰਾ ਪੁਨਰ ਸੁਰਜੀਤ ਕਰਨਾ ਆਪਾਂ। ਉਹ ਤਾਂ ਹੀ ਹੋਏਗੀ ਆਪਾਂ ਜਾਗਰੂਕ ਹੋਵਾਂਗੇ। ਅੱਜ ਇੱਥੇ ਕੈਂਪ 'ਚ ਆਪਾਂ ਮੈਚ ਲਾਈ ਸੀ, ਨਾਲ ਡਾਕਟਰ ਸੁਰਿੰਦਰ ਗੁਪਤਾ ਜੀ, ਸਾਡੇ ਸ਼ੂਗਰ ਦੇ ਡਾਕਟਰ ਸਾਹਿਬ ਨੇ, ਉਹਨਾਂ ਪ੍ਰੋਪਰ ਚੈੱਕਅਪ ਕਰ ਰਹੇ ਆ। ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਆਪਾਂ ਸਾਰਿਆਂ ਨੂੰ ਜਨ ਜਾਗਰੂਕ, ਸਾਰਿਆਂ ਨੂੰ ਮੁਹਿੰਮ ਤੋਂ ਆਪਾਂ ਸ਼ੂਗਰ 'ਤੇ ਜਾਗਰੂਕ ਕਰੀਏ ਤੇ ਆਪਣੀ ਅੱਖਾਂ ਦੀ ਤੇ ਸਾਰੇ ਸਰੀਰ ਦੇ ਆਪਾਂ ਧਿਆਨ ਰੱਖੀਏ ਆਪਾਂ।
ਅੱਜ ਮੰਦਰ 'ਚ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਤਿੰਨ ਮਹੀਨੇ ਬਾਅਦ ਲਗਾਇਆ ਜਾਂਦਾ ਹੈ?
ਬਿਲਕੁਲ, ਹਾਂ। ਦੇਖੋ, ਮੈਂ ਬਹੁਤ ਸਿੱਧਪੀਠ ਡੰਡੀ ਸਵਾਮੀ ਦਾ ਟਰਸਟ ਦਾ ਮੈਂ ਧੰਨਵਾਦ ਕਰਦਾ ਵੀ ਜਿਹੜੇ ਆਪਣੇ ਪਿਆਰ ਨਾਲ ਸੇਵਾ ਕਰਦੇ ਆ। ਅੱਜ ਦੇਖੋ ਕਿੰਨੇ ਵੱਡੇ ਨੰਬਰ 'ਚ ਪੇਸ਼ੈਂਟਸ ਆਏ ਨੇ ਤੇ ਸਾਨੂੰ Ludhiana ਵਾਸੀਆਂ ਨੇ ਸਾਨੂੰ ਹੁੰਗਾਰਾ ਦਿੱਤਾ। ਆਪਾਂ ਪਿੱਛੇ ਇੱਕ ਬੇਨਤੀ ਪਾਈ ਸੀਗੀ ਵੀ ਆਪਾਂ ਕੈਂਪ ਲੱਗ ਰਿਹਾ, ਜਿਹੜਾ ਕਿ ਚਾਰ ਲੱਖ ਤੋਂ ਵੱਧ ਵਿਊ ਹੋ ਕੇ ਉਹਨਾਂ ਲੋਕਾਂ ਨੇ ਸਾਨੂੰ ਇਨਕਰੇਜ ਕੀਤਾ। ਉਹ ਆਪਾਂ ਇੱਕ ਐਗਜ਼ਾਮਪਲ ਦੇਖ ਵੀ ਰਹੇ ਹਾਂ ਵੀ ਇੰਨੇ ਸਾਰੇ ਪ੍ਰੋਸੈਸ ਆਏ ਆ। ਮੈਂ ਸਮੁੱਚੇ Ludhiana ਵਾਸੀਆਂ ਨੂੰ ਬੇਨਤੀ ਕਰਾਂਗਾ, ਇਹੋ ਜਿਹੀ ਸੰਸਥਾਵਾਂ ਜਿਵੇਂ ਸ੍ਰੀ ਅ, ਡੰਡੀ ਸਵਾਮੀ ਸਿੱਧਪੀਠ ਟਰਸਟ ਵੱਲੋਂ ਜੋ ਕੈਂਪ ਲਗਾਇਆ ਜਾਂਦਾ, ਆਪਾਂ ਇਹਨਾਂ ਦਾ ਸਾਥ ਦਈਏ, ਸਹਿਯੋਗ ਦਈਏ ਤਾਂ ਕਿ ਸਾਡਾ ਤੰਦਰੁਸਤ ਸਮਾਜ ਬਣੇ। ਜੇ ਆਪਾਂ ਤੰਦਰੁਸਤ ਹੋਵਾਂਗੇ ਤਾਂ ਹੀ ਆਪਾਂ ਮਾਲਕ ਦਾ ਨਾਮ ਲੈ ਸਕਦੇ ਹਾਂ।